ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਤਾਜੀ ਸੂਈ ਵੈੜ ਆ ਗਈ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀ ਆ। ਆਓ ਵੀਰੇ, ਇਹਦੇ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ, ਤੁਸੀਂ ਸੁਣਾਓ। ਬਾਕੀ ਭਾਜੀ Kuljinder Dairy Farm ਵੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਂ ਵੀਰੇ ਆਪਣਾ ਜੋਰਾ ਸਿੰਘ ਹੈ, ਪਿੰਡ ਸਪਰਾਏ ਕੋਠੀ, ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਜੀ।
ਨੰਬਰ ਭਾਜੀ 7710742629 ਜੀ।
ਵੀਰੇ, ਕਿਹੜੀ ਕੱਲ ਵੀਡੀਓ ਅਪਲੋਡ ਕੀਤੀ ਵੈੜਾਂ ਦੀ, ਫਿਰ ਜਲਦੀ ਵੀ ਗਿਆ।
ਭਾਜੀ ਉਹ ਚਲੋ ਤੁਹਾਨੂੰ ਪਤਾ ਹੀ ਆਪਣਾ ਮਾਲ ਜਿਹੜਾ ਭਾਅ 'ਚ ਹੁੰਦਾ ਵਾ, ਰੇਟ ਜਾਇਜ਼ ਹੁੰਦਾ ਵਾ, ਚਲੋ ਨਾਲ ਨਾਲ ਹੀ ਆਪਾਂ ਵਿਕਦਾ ਜਾਂਦਾ ਵਾ।
ਰੇਟ ਜਾਇਜ਼ ਹੁੰਦਾ ਨਾ, ਤਾਂ ਹੀ ਵੀਰੇ ਪਸ਼ੂ ਜਲਦੀ ਵਿਕਦਾ। ਇੱਕ ਕਲਾਨੌਰ ਏਰੀਆ, ਤੁਹਾਡੇ ਏਰੀਆ ਦਾ ਪਸ਼ੂ ਜਾਇਜ਼ ਮੰਨਿਆ ਜਾਂਦਾ।
ਬਾਕੀ ਵੀਰ ਜੀ ਆਪਾਂ ਪਟਿਆਲੇ, ਹਰਿਆਣੇ, ਮਤਲਬ ਕਿ ਕੋਈ ਜ਼ਿਲ੍ਹਾ ਵੀਰ ਭਰਾ ਜਿਹੜਾ ਫੋਨ ਕਰਦਾ ਵਾ, ਸਾਈ ਬਿਆਨਾ ਥੋੜਾ ਬਹੁਤਾ ਭਾਜੀ ਤੁਹਾਨੂੰ ਪਤਾ ਪਾਉਣਾ ਪੈਂਦਾ ਵਾ। ਕੋਈ 20-30 ਹਜ਼ਾਰ ਰੁਪਇਆ ਕੋਈ ਸਾਈ ਪਾਏ, ਉਹ ਵੀ ਮਾਲ ਹੁੰਦਾ ਆਪਣਾ 60-65 ਹਜ਼ਾਰ ਦਾ ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਕੋਈ ਵੱਛੀ ਚੰਗੀ ਹੁੰਦੀ ਤਾਂ ਹੀ ਉਹਦਾ ਰੇਟ ਪਾਉਂਦੇ ਆਪਾਂ ਹਨਾ।
ਹਾਂ, ਕੱਲ ਵੀ ਤੁਹਾਡੀ ਵੀਡੀਓ,
ਕੋਈ ਵੀ ਵਪਾਰੀ ਹੈ, ਭਾਵੇਂ ਕੋਈ ਵੀ ਆਪਣਾ ਇਲਾਕੇ ਦਾ ਵਪਾਰੀ ਹਨਾ।
ਬਿਲਕੁਲ ਬਿਲਕੁਲ, ਕੱਲ ਵੀ ਵੀਡੀਓ ਤੁਹਾਡੀ ਅਪਲੋਡ ਕੀਤੀ ਸੀ ਤੇ
ਤੇ ਵੀਰ ਜੀ, ਵੀਰ ਹੁਣੀ ਡੱਕਦੇ ਆ ਵੀ ਹਾਂ ਵੀ ਜਿੱਦਾਂ ਮਤਲਬ ਕਿ ਸਾਈ ਵੀਰ ਜੀ 2000 ਪਾ ਦੀ, ਫਿਰ ਆਪਾਂ ਵੀ ਇਹ ਗੱਲ ਝੱਕਦੇ ਆ ਹਨਾ। ਹੁਣ ਆਹ ਵੱਛੀ ਭਾਜੀ ਖੀਰੀ ਆ, 16 ਮਹੀਨੇ ਦੀ ਵੱਛੀ ਆ, ਅਜੇ ਦੋਂਦ ਵੀ ਨਹੀਂ ਲੱਗੀ, ਖੀਰੀ ਵੱਛੀ ਆ।
ਬਿਲਕੁਲ
ਤੇ ਬਾਕੀ ਭਾਜੀ ਤੁਸੀਂ ਇਹਦੀ ਪਰਸਨੈਲਿਟੀ ਵਿਖਾ ਦਿਓ ਤੇ ਬਾਕੀ ਥੱਲੇ ਦੀ ਕੁਆਲਿਟੀ ਵਿਖਾ ਦਿਓ, ਵੱਛੀ ਪਹਿਲਣ ਹੀ
ਬਿਲਕੁਲ। ਵੀਰੇ, ਕਿਹੜੀ ਕੱਲ ਵੀਡੀਓ ਅਪਲੋਡ ਕੀਤੀ ਤੁਸੀਂ ਕਹਿੰਦੇ ਪਏ ਵੀ ਜਾਂ ਤਾਂ ਵੀਰੇ ਪੂਰੀ ਰਕਮ ਪਾ ਦੇਣ ਜਾਂ ਪੱਕਾ ਬਿਆਨਾ ਪਾਉਣਾ ਹਨਾ। ਤੇ ਵੀਰਾਂ ਨੂੰ ਉਹਨਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਇੱਥੇ ਚੱਲ ਕੇ ਵੀ ਆਓਗੇ ਤੇ
ਹਾਂ ਵੀਰ ਜੀ, ਜਾਂ ਗੱਲ ਕੀ ਆ, ਚੱਕਰ ਇਹ ਆ ਕਿ ਜਿੱਦਾਂ ਤੁਸੀਂ ਆਪਣੇ ਨਾਲ ਜੇ, ਤੁਹਾਨੂੰ ਆਹ ਤੁਸੀਂ ਆਪਣੀ ਸਾਡੀ ਵੀਡੀਓ ਤੁਸੀਂ ਬਣਾਉਂਦੇ ਜੇ, ਤੁਹਾਨੂੰ ਸਾਡੇ ਤੇ ਮਾਣ ਤਾਂ ਹੀ ਆਉਂਦੇ ਜੇ ਕਿ ਹਾਂ ਵੀ ਕੱਲ ਨੂੰ ਕੋਈ ਆਪ ਵਿੱਚ ਮਾੜਾ ਮਾਲ ਦਿੰਦੇ ਨਹੀਂ।
ਹਾਂਜੀ ਬਿਲਕੁਲ ਬਿਲਕੁਲ। ਬਾਕੀ ਵੀਰੇ ਤੁਸੀਂ ਪਸ਼ੂ ਦੇ ਆਪ ਵੀ ਭਾਵੇਂ ਨਾਲ ਚੱਲ ਜਿਆ ਕਰਿਓ। ਬਾਕੀ ਸਾਈ ਬਿਲਕੁਲ
ਆਪਾਂ ਵੀਰ ਜੀ ਨਾਲ ਜਾਂਦੇ ਆ ਹਰ ਕਿਸੇ ਵੀਰ ਨੂੰ, ਜਿਹੜੇ ਜਿਹੜੇ ਘਰ ਵਿਆਹ ਲਾ ਕੇ ਆਏ ਆ, ਫੋਨ ਕਰਦੇ ਵੀਰ ਅਜੇ ਵੀ ਉਹਨਾਂ ਦੇ ਘਰ ਵਿਆਹ ਆਪਾਂ ਨਾਲ ਖੁਦ ਗੱਡੀ ਵਿੱਚ ਬਹਿ ਕੇ ਜਾਂਦੇ, ਕਿਉਂਕਿ ਆਪਣੀ ਰਿਸਪੌਂਸਿਬਿਲਟੀ ਹੁੰਦੀ ਆ, ਆਪਣੀ ਹੁੰਦਾ ਕਿ ਹਾਂ ਯਾਰ ਆਪਾਂ ਕਿਸੇ ਦੇ ਘਰ ਵਿਆਹ ਚੰਗੀ ਚੰਗੀ ਮਤਲਬ ਕਿ ਆਹ ਸਾਫ਼ ਸੁਥਰੀ ਪਹੁੰਚਾਈਏ। ਆਪਣਾ ਮਾਲ ਸਾਫ਼ ਸੁਥਰਾ ਹੁੰਦਾ ਤੇ ਫੇਰ ਹੀ ਕਿਸੇ ਦੇ ਘਰ ਲੱਦ ਕੇ ਲੈ ਆਏ ਨੇ ਸਾਈ ਤੇ।
ਸਾਈ ਬਿਆਨੇ ਦੀ ਵੀਰੇ ਤਾਂ ਹੀ ਤਾਂ ਮੈਂ ਖੁਦ ਆਪ ਦੇ ਚੈਨਲ ਤੇ ਆਪਣੀ ਜ਼ਿੰਮੇਵਾਰੀ ਚੁੱਕਦਾ ਕਿ ਤੁਸੀਂ 500 ਪਾਓ, 1000 ਪਾਓ, 5000 ਪਾਓ, ਸਾਡੀ ਜ਼ਿੰਮੇਵਾਰੀ ਆ।
ਹਾਂਜੀ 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 ਹਾਂਜੀ। ਹੁਣ ਆਹ ਵੱਛੀ ਵੇਖ ਲਓ ਭਾਜੀ।
ਤਾਂ ਵੀਰੇ ਪਸ਼ੂ ਤੁਹਾਡਾ ਸਾਫ਼ ਹੁੰਦਾ, ਆਪਾਂ ਤਾਂ ਜ਼ਿੰਮੇਵਾਰੀ ਚੁੱਕਦੇ ਆ।
ਹਾਂ ਕਈ ਆਪਾਂ ਨਾ
ਤਾਂ ਤੁਹਾਡਾ ਪਸ਼ੂ ਵੀ ਸਾਫ਼ ਸੁਥਰਾ ਹੁੰਦਾ। ਜਿਹੜੀਆਂ ਹੁਣ ਆਪਾਂ ਕੱਲ ਵੀਡੀਓ ਅਪਲੋਡ ਕੀਤੀ ਸੀ, ਉਹ ਫਿਰ ਜਲਦੀਆਂ ਵੇਗੀਆਂ ਵੈੜਾਂ।
ਹਾਂਜੀ ਗੱਭਣਾ ਵਹਿੜਾਂ ਦੀ ਭਾਜੀ ਕੀਤੀ। ਹਾਂਜੀ ਹਾਂਜੀ ਹਾਂਜੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਤੁਸੀਂ ਜ਼ਿਆਦਾ ਨਹੀਂ ਤੇ 5000 ਦੇ ਕਰੀਬ ਪਾਇਆ ਕਰੋ, ਕਿਉਂਕਿ ਕਿਰਾਇਆ ਭਾੜਾ ਪੈਂਦਾ ਫਿਰ ਹਨਾ, ਦੇਣਾ ਪੈਂਦਾ ਕੋਲੋਂ।
ਵੀਰ ਜੀ ਜਿੱਦਾਂ ਦੂਰ ਜਾਣਾ ਵਾ, ਸਾਨੂੰ ਹੁੰਦਾ ਕਿ ਚੱਲ ਯਾਰ ਕੋਈ 10 ਕੋਈ 20,000 ਰੁਪਈਆ ਸਾਨੂੰ ਕੋਈ ਬਿਆਨਾ ਪਾਏ, ਆਪਾਂ ਵੀ ਲੱਦ ਕੇ ਖੜ ਕੇ ਰਹੀਏ, ਕਿਉਂਕਿ ਸਾਨੂੰ ਪਤਾ ਵੀ ਸਾਡੀ ਡੰਗਰ ਮਾਲ ਡੰਗਰ ਵਿਕਿਆ ਵਾ, ਭਾਵੇਂ ਕੋਈ ਵਪਾਰੀ, ਭਾਵੇਂ ਮੈਂ ਵਾਂ ਤੇ ਭਾਵੇਂ ਆਪਣੇ ਇਲਾਕੇ 'ਚ ਬਹੁਤ ਵੀਰ ਵੀਡੀਓ ਬਣਾਉਂਦੇ ਆ, ਕੋਈ ਵੀ ਹੋਵੇ।
ਬਿਲਕੁਲ ਵਿਕਿਆ, ਬਿਲਕੁਲ ਬਿਲਕੁਲ।
ਹੁਣ ਆਹ ਵੇਖੋ ਭਾਜੀ, 16 ਮਹੀਨੇ ਦੀ ਵੱਛੀ ਆ, ਅਜੇ ਖੀਰੀ ਆ ਤੇ ਤਾਜੀ ਸੂਈ ਆ, ਰਾਤ ਦੀ ਸੂਈ ਆ।
ਤਾਜੀ ਸੂਈ ਹੈ,
ਬੱਚੇ ਨੂੰ ਜਨਮ ਦਿੱਤਾ ਤੇ ਗਿੱਲਾ ਨਾੜੂਆ ਵਿਖਾ ਦੋ ਭਾਈ, ਤਾਜੀ ਸੂਈ ਖੀਰੀ ਆ।
ਤਾਜੀ ਸੂਈ ਹੈ ਤੇ ਚਾਰੂ ਬਹੁਤ ਆ ਵੀਰੇ ਹਨਾ।
ਇਹ ਬਾਕੀ ਬਰੀਡ ਚੈੱਕ ਕਰਾ ਦਿਓ ਤੇ ਬਾਕੀ ਵਿੱਚ ਥਣ ਕੁਆਲਿਟੀ ਤੇ ਅਡਰ ਦੀ ਕੁਆਲਿਟੀ ਚੈੱਕ ਕਰਾ ਦਿਓ ਕਿ ਵੱਛੀ ਪਹਿਲਣੀ, ਚਲੋ ਮਾਨ ਨਹੀਂ ਕਰਦੇ, ਪਹਿਲਣ ਵੱਛੀ 15 ਤੋਂ ਪਲੱਸ ਚੱਲੇਗੀ।
ਖੀਰੀ ਵੈੜ ਹੈਗੀ ਨਾ।
ਖੀਰੀ ਵੈਰ ਆ ਗਈ ਬਾਕੀ।
ਖੋਲ ਵੀਰੇ, ਤੋਰਾ ਵਿਖਾਈਏ ਤਾਂ।
ਆਹ ਲਓ ਭਾਜੀ,
ਤਾਂ ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਿਓ, ਖੀਰੀ ਵੈੜ ਸੂਈ ਆ, ਪਹਿਲਾ ਸੂਆ। ਤਾਂ ਬਾਕੀ ਵੀਰੇ ਉਹ ਨਾੜੂ ਤੇ ਬੱਚਾ ਆ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਲੇਵਾ ਲੂਵਾ ਚੈੱਕ ਕਰ ਲਓ।
ਵੀਰੇ ਮਨੇਰੇ ਸੂਈ ਆ ਕੋਈ 5 ਵਜੇ ਨਾ।
5 ਵਜੇ ਦੇ ਕਰੀਬ।
ਹਾਂ, ਤੇ ਜੇਰ ਜੂਰ ਦੀ ਗਾਰੰਟੀ ਹੋਏਗੀ, ਥਣਾਂ ਦੀ ਕੁਆਲਿਟੀ ਸਾਰੀ ਗਾਰੰਟੀ ਹੋਏਗੀ।
ਤਾਂ ਵੇਖੋ ਵੀਰੇ, ਪਹਿਲਾ ਸੂਆ ਸੂਈ ਆ, ਖੀਰੀ ਵੈੜ ਆ, ਤਾਜੀ ਸੂਈ। ਕੱਦ ਕਾਠ ਦੀ ਗੱਲ ਕਰੀਏ ਜਾਂ ਵੀਰੇ ਇਹਦੇ ਲੇਵੇ ਦੀ ਗੱਲ ਕਰੀਏ ਤਾਂ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ ਤਾਂ ਬਹੁਤ ਜ਼ਿਆਦਾ ਸੋਹਣੀ ਵੈੜ ਆ, ਤੁਸੀਂ ਛੱਡ ਕੇ ਨਹੀਂ ਜਾਂਦੇ।
ਬਾਕੀ ਵੀਰੇ ਉਹ ਗੱਲਬਾਤ ਨਹੀਂ ਆ, ਠੰਡੀ ਆ, ਕੁਆਲਿਟੀ ਵਾਲੀ ਆ, ਤਾਂ ਹੀ ਠੰਡੀ ਆ। ਭਾਵੇਂ ਇੱਥੇ ਬਹਿ ਜਾਓ, ਕਰਮਾਂ ਥੱਲੇ ਵੇਖੋ ਵੇਲੋ, ਘਰ ਆਪਣਾ ਕਿੱਥੇ ਆ, ਬਾਲਟੀ ਕਿੱਥੇ, ਭਾਵੇਂ ਇੱਥੇ ਬਹਿ ਕੇ ਜਿੱਦਾਂ ਮਰਜ਼ੀ ਥਣਾਂ ਤੋਂ ਧਾਰਾਂ ਮਾਰੋ, ਹਨਾ, ਕਿਉਂਕਿ ਕੁਆਲਿਟੀ ਵਾਲੀ ਬੈਠ ਨਸਲ ਆ, ਨਸਲ ਆ ਤਾਂ ਵੀਰ ਜੀ, ਹਨਾ ਕਿ ਨਹੀਂ।
ਇਹ ਨਸਲ ਆ ਵੀਰੇ, ਬਹੁਤ ਘੱਟ ਪਸ਼ੂ ਮਿਲਦਾ ਇਹੋ ਜਿਹਾ। ਨਸਲ ਆ ਵੀਰੇ, ਲੈ ਜਾ ਬੰਦ। ਤੇ ਵੇਖੋ ਵੀਰੇ, ਥਣਾਂ ਦੀ ਕੁਆਲਿਟੀ ਬਹੁਤ ਸੋਹਣੀ ਆ, ਲੇਵਾ ਵੀ ਬਹੁਤ ਸੋਹਣਾ ਲੱਗਾ। ਤੇ ਬਾਕੀ ਵੈੜ ਦੇ ਕੱਦ ਕਾਠ ਦੀ ਗੱਲ ਕਰੀਏ ਤਾਂ ਕੱਦ ਕਾਠ ਵੀ ਬਹੁਤ ਸੋਹਣਾ ਵੈੜ ਦਾ,
ਭਾਜੀ ਆਪਣਾ ਰੇਟ ਜਾਇਜ਼ ਹੁੰਦਾ ਵਾ, ਹਨਾ।
ਤਾਂ ਹੀ ਤਾਂ ਵੀਰੇ ਪਸ਼ੂ ਜਲਦੀ ਵੇਚਦਾ।
ਭਾਜੀ ਅਜੇ 16 17 ਮਹੀਨੇ ਦੀ ਵੱਛੀ ਏ, ਜਿਹਦੇ ਵੀ ਘਰ ਜਾਏਗੀ ਕੋਈ ਚਾਰ ਸੂਏ ਲਾ ਕੇ ਵੀ, ਤੇ ਜਿਹੜਾ ਆਪਣਾ ਰੇਟ ਪਾ ਦੇਣਾ ਨਾ ਉੜਦੀਆਂ ਵਾਲਾ ਹੀ, ਤੇ ਸਾਨੂੰ ਕੋਈ ਚਾਰ ਸੂਏ ਲਾ ਕੇ ਤੇ ਫੇਰ ਫੋਨ ਕਰ ਲਿਆ, ਆਪਾਂ ਵਹਿ ਲੈ ਜਾਂਗੇ, ਕਿਉਂਕਿ ਨਸਲ ਦੀ ਕੁਆਲਿਟੀ ਆ ਨਾ।
ਹਾਂਜੀ, ਕਿਆ ਬਾਤ ਹੈ। ਇਹ ਤੁਹਾਡੇ ਏਰੀਏ ਦੇ ਵੀਰੇ ਕਲਾਨੌਰ ਏਰੀਏ ਦਾ ਰੇਟ ਵੈਸੇ ਵੀ ਜਾਇਜ਼ ਮੰਨਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਖੀਰੀ ਵੈੜ ਸੂਈ ਆ, ਥਣ ਦੀ ਕੁਆਲਿਟੀ ਲਾ ਕੇ ਤੋਂ ਚੈੱਕ ਕਰ ਲਓ, ਬਹੁਤ ਚੰਗਾ ਥਣ ਲੱਗਿਆ। ਤਾਂ ਵੀਰੇ ਇਹਦੇ ਵੇਟ ਦੀ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਦੇਣੀ ਆਪਾਂ?
ਵੀਰ ਜੀ, ਮੁੱਲ ਆਪਣਾ ਉੜਦੀਆਂ ਵਾਲਾ ਹੀ ਹੋਣਾ ਵਾ।
ਹਾਂਜੀ,
ਅਜੇ ਪੂਰੇ ਨੇ ਚੁੱਕੇ, ਵੱਛੀ ਨੇ ਰਾਤ ਹੀ ਸੂਈ ਹੈ। ਬਾਕੀ ਵੈੜ ਦੀ ਕੁਆਲਿਟੀ ਚੰਗੀ ਆ ਨਾ ਕਿ ਗੁਲਾਬੀ ਕਾਲਾ ਰੰਗ ਦਾ ਥਣ ਆ ਗਿਆ ਭਾਜੀ।
ਬਿਲਕੁਲ ਬਿਲਕੁਲ ਵੀਰੇ। ਕੀ ਮੁੱਲ ਕਰਨਾ ਵੀਰੇ ਇਹਦਾ?
ਜਿਹੜੇ ਕਾਲੇ ਰੰਗ ਦਾ ਥਣ ਇਹ ਕਰਮਾਂ ਵਾਲਾ ਹੁੰਦਾ ਹਰ ਕੋਈ, ਭਾਵੇਂ ਘਰ ਵਾਲਾ ਵਾ ਵੀਰ ਆ ਜਾਂ ਕੋਈ ਵਪਾਰੀ ਆ।
ਨਹੀਂ, ਦੁੱਧ ਵਾਲੀ ਵੈੜ ਆ ਵੀਰੇ।
ਹਾਂਜੀ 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 ਬਾਕੀ
ਤੇ ਕਿੰਨੇ ਦੀ ਵੀਰੇ ਦੇਣੀ ਵੈੜ ਇਹ?
ਵੀਰ ਜੀ ਮੁੱਲ ਦਾ ਉੜਦੀਆਂ ਵਾਲਾ ਕਰ ਦੇਣਾ ਵਾ।
ਹਾਂਜੀ
ਵੈੜ ਤੇ ਭਾਵੇਂ ਭਾਜੀ 75 ਦੀ ਵੇਚ ਲਓ, ਆਪਾਂ 70 ਦੀ ਦੇ ਦਈਏ, 65 ਦੀ ਦੇ ਦਈਏ, ਬਾਕੀ ਤੁਸੀਂ ਮਾਣ ਕਰਾਓ ਜਿੰਨਾ ਕਰਾਉਣਾ ਜੀ।
ਹਾਂਜੀ, ਦੋ ਛੱਡੀਏ 68,000। ਨਹੀਂ ਨਹੀਂ, ਸਿਰਾ ਹੀ ਲਾਇਆ ਵੀਰੇ ਰੇਟ ਵਾਲਾ।
ਆਪਾਂ ਕੋਈ ਜਾਇਜ਼ ਰੇਟ ਪਾਉਣਾ ਵਾ, ਜੇ ਸਾਨੂੰ ਕੋਈ ਭਾਣਾ ਮਿਲੀ ਤਾਂ ਭਾਣਾ ਦੇ ਦੇਣੀ ਆ।
ਖੀਰੀ ਵੈੜ ਆ ਵੀਰਿਓ, ਤਾਜੀ ਸੂਈ ਵੈੜ ਆ, ਖੀਰੀ ਵੈੜ ਆ, ਨਾੜੂ ਤੇ ਬੱਚਾ। ਬਾਕੀ ਵੀਰੇ ਰੇਟ ਦੀ ਗੱਲ ਕਰੀਏ ਤਾਂ ਕੱਦ ਕਾਠ ਦੀ ਵੀ ਗੱਲ ਕਰੀਏ ਸੋਹਣਾ ਵਾ। ਰੇਟ 65,000, 2000 ਵਿੱਚ ਛੱਡ ਦੇ ਵੀਰੇ, 63,000 ਦੀ ਹਾਂ ਨਾ।
ਭਾਜੀ 2000 ਹੋਰ ਛੱਡ ਦੇਣਾ ਵਾ, 61,000 ਦੀ ਵੱਛੀ ਜੈਸ ਨੂੰ ਹੀ ਦੇ ਦੇਣੀ ਆ।
ਕਿਆ ਬਾਤ ਹੈ ਜੀ।
ਬਿਲਕੁਲ ਜਾਇਜ਼ ਰੇਟ ਆ। ਅਜੇ ਕੋਈ ਖੀਰੀ ਵੱਛੀ ਆ, 16 17 ਮਹੀਨੇ ਦੀ ਤਾਜ਼ੀ ਸੂਈ ਆ, ਮਨੇਰੇ ਸੂਈ ਆ 5 ਵਜੇ, ਗਿੱਲਾ ਨਾਰੂ ਆ। ਬਾਕੀ ਵੱਛੀ ਦੀ ਪ੍ਰਿੰਟ ਵੇਖ ਲਓ ਤੇ ਡੱਬ ਵੇਖ ਲਓ, ਬਿਲਕੁਲ ਜਾਇਜ਼ ਰੇਟ ਆ ਆਪਣਾ। ਉੜਦੀਆਂ ਥਣ ਦੀ ਕੁਆਲਿਟੀ ਵੇਖ ਲਓ ਭਾਜੀ ਕਿਦਾਂ ਦੀ ਆ।
ਤੇ ਚੰਗੇ ਵੀਰੇ ਤੁਰ ਫਿਰ ਕੇ ਪਸ਼ੂ ਫਿਰ ਖਰੀਦਦਾਰੀ ਕਰਦੇ ਹਨਾ,
ਵੀਰ ਜੀ ਸਾਡਾ ਹੁੰਦਾ ਕਿ ਆਪਾਂ ਕੋਈ ਮਤਲਬ ਕਿ ਜਿੱਦਾਂ ਵੀਡੀਓ ਸਾਡੀ ਲੇਟ ਵੀ ਕੋਈ ਪੈ ਜੇ, ਆਪਾਂ ਕੋਈ 3-4 ਦਿਨ ਘਰਾਂ ਦੇ ਵਿੱਚੋਂ ਲਈ ਦੀ ਵੱਛੀ, ਘਰਾਂ ਦੇ ਵਿੱਚੋਂ ਵੱਛੀ ਲੈ ਕੇ ਵੀਰ ਜੀ ਆਪਾਂ ਵੀਡੀਓ ਦੇ ਮਾਲ ਤਾਂ ਪਾਈਦਾ ਜੇ ਘਰਾਂ ਦੇ ਵਿੱਚੋਂ ਮਿਲੇ, ਹਨਾ।
ਰੇਟ ਜਾਇਜ਼। ਕਿਆ ਬਾਤ ਹੈ। ਤਾਂ ਵੇਖੋ ਵੀਰੇ, ਉਹ ਖੀਰੀ ਵੈੜ ਆ, ਤਾਜੀ ਸੂਈ ਆ, ਥਣ ਦੀ ਲੇਵੇ ਦੀ ਕੁਆਲਿਟੀ ਚੰਗੀ ਆ ਫਾਰਮ 'ਚ।
ਇਹ ਵੀ ਫਾਰਮ 'ਚ ਲਈ ਆ। ਕੱਲ ਜਿਹੜੀ ਵੀਡੀਓ ਪਾਈ ਉਹ ਵੀ ਫਾਰਮ 'ਚ ਸੀ, ਇਹ ਵੀ ਫਾਰਮ 'ਚ ਲਈ ਆ, ਇਹ ਵੀ ਵੱਛੀ ਫਾਰਮ 'ਚ ਲਈ ਆ।
ਠੀਕ ਆ ਜੀ। ਤੇ ਵੀਰੇ ਹੁਣ ਹਾਂ ਨਾ ਕਿੰਨੇ ਦੀ? 61,000 ਦੀ?
ਹਾਂ ਨਾ ਵੀਰ ਜੀ, 1000 ਹੋਰ ਛੱਡ ਦੋ, 61,000 ਦੀ ਜੈਸ, 60,000 ਦੀ ਜੈਸ ਨੂੰ ਜਾਣ 60,000 ਦੀ ਵੀਰੇ ਵੈੜ ਦੇਣੀ।
ਜੈਸ ਨੋ।
ਬਾਕੀ ਪ੍ਰਿੰਟ ਵੇਲੇ ਮੇਰਾ ਵੀਰ ਕੋਈ ਕੁਆਲਿਟੀ, ਅਜੇ 16 17 ਮਹੀਨੇ ਦੀ ਵੱਛੀ ਖੀਰੀ ਆ ਪ੍ਰੋਪਰ, ਤੇ ਘਰਾ ਮਤਲਬ ਕਿ ਮਨੇਰੇ ਸੂਈ ਆ, ਜੇਰ ਦੀ ਗਾਰੰਟੀ ਹੋਏਗੀ, ਥਣਾਂ ਦੀ ਗਾਰੰਟੀ ਹੋਏਗੀ।
ਤਾਂ ਵੇਖੋ ਵੀਰੇ, ਉਹ 61,000 ਦੀ ਵੈੜ ਹੋ ਜੂਗੀ, ਪਹਿਲਾ ਸੂਆ ਖੀਰੀ ਵੈੜ ਸੂਈ ਹੈ 60 ਦੀ।
60,000 ਦੇ ਵਿੱਚ ਦੇ ਹਾਂਜੀ ਹਾਂਜੀ
ਤਾਂ ਵੀਰੇ ਤੁਸੀਂ ਦੂਰੋਂ ਵੀ ਚੱਲ ਕੇ ਆਓਗੇ, ਵੈੜ ਨਹੀਂ ਛੱਡ ਕੇ ਜਾਂਦੇ। ਬਾਕੀ ਰੇਟ ਵੀਰ ਦਾ ਹਰੇਕ ਵੀਡੀਓ ਵਿੱਚ ਜਾਇਜ਼ ਹੁੰਦਾ। ਤਾਂ ਖੀਰੀ ਵੈੜ ਆ ਵੀਰੇ, ਨਵਾਂ ਪਸ਼ੂ ਆ, ਚਾਰ ਸੂਏ ਚੋ ਕੇ ਵੀ ਵੇਚ ਸਕਦਾ ਹਨਾ ਵੀਰੇ। ਤਾਂ ਬਾਕੀ ਵੀਰੇ ਵੀਰਾਂ ਨੂੰ ਇਹੋ ਬੇਨਤੀ ਹੈ ਕਿ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਕੋਈ ਨਹੀਂ ਛੋੜ ਛੱਪਾ ਹੋ ਜੂ।
ਹਾਂਜੀ।
ਤਾਂ
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ, ਆਪਾਂ ਸਾਡੀ ਆਦਤ ਕਿ ਆਪਾਂ ਚਲੋ ਮੁੱਲ ਪਾਈਦਾ, ਆਪਣਾ ਮਾਣ ਤਾਣ ਵੀਰਾਂ ਭਰਾਵਾਂ ਦਾ ਫੋਨ ਤੇ ਜ਼ਰੂਰ ਕਰ ਦਈਦਾ ਵਾ।
ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਵੱਧ ਤੋਂ ਵੱਧ, ਜਿਨ੍ਹਾਂ ਵੀਰਾਂ ਨਹੀਂ ਕੀਤਾ, ਜੋ ਉਹਨਾਂ ਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾ ਲਈ ਜਾਵੇ।
ਹਾਂਜੀ ਹਾਂਜੀ।
ਵੀਰੇ ਐਡਰੈਸ ਇੱਕ ਵਾਰੀ ਬੋਲੀ, ਆਪਣਾ ਪਿੰਡ ਦੱਸੀ।
ਆਪਣਾ ਨਾਮ ਵੀਰ ਜੀ ਜੁਗਰਾਜ ਸਿੰਘ ਆ, ਪਿੰਡ ਸਪਰਾਏ ਕੋਠੀ, ਜ਼ਿਲ੍ਹਾ ਗੁਰਦਾਸਪੁਰ, ਨੰਬਰ ਭਾਈ 7710742629 ਆ। ਇੱਕ ਵਾਰੀ ਵਿਆਹ ਦਾ ਤੋਰਾ ਵਿਖਾ ਦੀ ਵੀਰ ਨੂੰ, ਤੋਰਾ ਵਿਖਾ ਦੀ ਨਾ।
ਵਿਖਾ ਦੇ ਵੀਰੇ। ਤਾਂ ਵੇਖੋ ਵੀਰੇ, ਉਹ ਕੋਈ 75 70 ਵਾਲਾ ਮੁੱਲ ਨਹੀਂ ਵੀਰੇ ਨੇ ਕੀਤਾ, ਖੀਰੀ ਵੈੜ ਆ।
ਅਜੇ 16 17 ਮਹੀਨੇ ਦੀ ਵੱਛੀ ਆ। ਵੀਰ ਜੀ ਭਾਜੀ 70 ਦੀ ਵੀ ਵੱਛੀ ਪਾ ਦਈਏ ਤਾਂ ਵੀ ਵਿਕਦੀ, ਸਾਨੂੰ ਭਾਅ ਨਾ ਮਿਲੀ, ਆਪਾਂ ਭਾਅ ਨਾ ਦੇ ਦੇਣੀ।
ਤਾਂ ਵੀਰੇ ਕਿਵੇਂ ਰੇਟ 61,000 ਦੀ ਵੈੜ
60,000 ਦੀ ਜੈਸ ਨੂੰ ਹੀ।
ਵਿਕੀ ਤਾਂ ਨਹੀਂ?
ਹਾਂਜੀ, ਨਾ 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 ਵੀਰ ਜੀ, ਆਪਣਾ ਉਹ ਕੰਮ ਨਹੀਂ ਹੈਗਾ ਕਿ ਜੇ ਵੱਛੀ ਵਿਕੀ ਹੋਵੇ ਤੇ ਆਪਾਂ ਮੁੱਲ ਪਾ ਦਈਏ।
ਵਿਕੀ ਤਾਂ ਨਹੀਂ ਪਹਿਲਾਂ? ਕਿਆ ਬਾਤ ਹੈ,
ਸਾਨੂੰ ਭਾਅ ਮਿਲੀ ਆ, ਆਪਾਂ ਭਾਅ ਨਾ ਦੇਣੀ ਆ। ਬਿਲਕੁਲ 60,000 ਦੀ ਵੱਛੀ ਦੇ, ਅਜੇ ਖੀਰੀ ਆ, 17 ਮਹੀਨੇ ਦੀ ਵੱਛੀ ਆ, ਪ੍ਰੋਪਰ ਗਰੰਟੀ ਸਾਰਾ ਕੁਝ ਦਵਾਂਗੇ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਫੋਨ ਤੁਸੀਂ ਲਾ ਲੈਣਾ। ਤਾਂ ਬਾਕੀ ਵੀਰ ਦਾ ਰੇਟ ਜਾਇਜ਼ ਹੁੰਦਾ ਹਰੇਕ ਵੀਡੀਓ ਦੇ ਵਿੱਚ। ਤਾਂ ਪਿੰਡ ਸਪਰਾਈ ਕੋਟੀ ਵੀਰੇ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਕੱਲ੍ਹ ਵੀ ਵੀਰ ਜੀ ਆਪਣੀ ਵੀਡੀਓ ਪਈ ਹੈ ਗੱਬਣਾਂ ਦੀ, ਉਹ ਵੀ ਮਾਲ ਆਪਣਾ ਰੇਟ ਜਾਇਜ਼ ਹੀ, ਉੜਦੀਆਂ ਹੀ ਗਈਆਂ ਮੈਡਮ।
ਬਿਲਕੁਲ, ਜਲਦੀ ਵੇਖ ਕੇ ਪੁੱਛੋ ਜਲਦੀ। ਫੋਨ ਨੰਬਰ ਬੋਲੀ ਵੀਰੇ।
ਨੰਬਰ ਭਾਜੀ ਇੱਕ
ਤਾਂ ਵੇਖੋ ਵੀਰੇ, ਚੈੱਕ ਕਰ ਲਿਓ।
ਨਾਂ ਭਾਜੀ ਜੁਗਰਾਜ ਸਿੰਘ ਆ, ਪਿੰਡ ਸਪਰਾਏ ਕੋਠੀ, ਨੰਬਰ 7710742629।
ਹਾਂਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।